ਹਾਂਜੀ, ਸਤਿ ਸ਼੍ਰੀ ਅਕਾਲ, good morning, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਮਿਸਟਰ ਐਂਡ ਮਿਸਿਸ Sibia। ਤੇ ਅੱਜ ਆਪਣੀ ਗੱਡੀ ਆਪਾਂ ਧੋ ਰਹੇ ਹਾਂ ਕਿਉਂਕਿ ਮੀਂਹ ਦੇ ਦਿਨਾਂ ਕਰਕੇ ਕਾਫੀ ਖਰਾਬ ਹੋਈ ਪਈ ਸੀ। ਪਹਿਲਾਂ ਅੱਜ ਆਪਾਂ ਗੱਡੀ ਆਪਦੀ ਧੋ ਰਹੇ ਹਾਂ, ਠੀਕ ਆ? ਹਾਂਜੀ, ਲਿਆਉਣਾ। ਤੇ ਬਾਕੀ ਬਈ ਆਪਾਂ ਉੱਠੇ ਸੀਗੇ ਅੱਜ 6:45 ਵਜੇ, ਮਤਲਬ 6:30 ਵਜੇ ਉੱਠ ਖੜੇ ਸੀ। 15 ਮਿੰਟ ਆਪਾਂ ਨੂੰ ਕੰਮ ਕਰਦੇ ਲੱਗ ਗਏ, ਉੱਪਰ ਤੋਂ ਨੀਚੇ ਆਉਣ ਤੇ, ਜੁਝਾਰ ਨੂੰ ਲੈ ਕੇ ਆਉਣ ਤੇ ਬਸ ਉਹ ਟਾਈਮ ਤੇ ਲੱਗ ਗਏ। ਠੀਕ ਆ, ਮੈਂ ਕਿਹਾ ਆਪਾਂ ਉੱਠੇ ਸੀਗੇ 6:30, 15 ਮਿੰਟ ਨੀਚੇ ਆਉਣ ਤੇ ਲੱਗ ਗਏ ਸੀ, 6:45 ਵਜੇ ਆ ਗਏ ਸੀਗੇ।
ਜੁਝਾਰ ਕਿਹੜਾ ਦੇ ਆਇਆ ਸੀ।
6:45 ਦੇ ਵਿੱਚ ਵਿੱਚ ਮੈਂ ਡਸਟਿੰਗ ਕਰਕੇ ਝਾੜੂ ਪੋਚਾ ਕਰਤਾ, ਕੱਪੜੇ ਧੋਤੇ। ਚਲੋ ਜੀ, ਕੱਲੀ ਰੋਟੀ ਰਹਿ ਗਈ ਬਸ। ਇੰਨਾ ਕੁ ਟਾਈਮ ਹੀ ਲੱਗਦਾ ਹੁੰਦਾ ਕੰਮ ਨੂੰ, ਬਾਹਲਾ ਟਾਈਮ ਤਾਂ ਲੱਗਦਾ ਨਹੀਂ ਹੁੰਦਾ ਕੰਮ ਨੂੰ। ਆਪਾਂ ਬਹੁਤ ਤੇਜ਼ ਆ, ਮੈਂ ਕਿਤੇ ਕੰਮ ਨਿਬੇੜ ਦਈਦਾ ਗਾ, ਨਾਲੇ ਵਿਚਾਰੀ ਮੰਮੀ ਖੁਸ਼ ਹੋ ਜਾਂਦੀ ਆ। ਰਿੱਕੀ ਹੁਣ ਗੱਡੀ ਵਾਸ਼ ਕਰ ਰਹੇ ਆ ਤੇ ਕੱਪੜੇ ਆਪਣੇ ਵਾਸ਼ ਹੋ ਗਏ ਆ, ਸੁੱਕਣੇ ਵਾਲੇ ਚ ਪਾਏ ਹੋਏ ਆ ਤੇ ਇਹ ਚੋਂ ਹੁਣ ਕੱਢ ਲਈਏ ਆਪਾਂ। ਲੈ ਇਹ ਠੈਣਾ ਜਾਂ ਵਿੱਚ ਵੜਦਾ ਗੱਲ, ਜਾ ਜਾ ਆ ਕੇ ਮੈਂ ਧਵਾਉਂਗਾ ਗੱਡੀ ਨਾਲ। ਲੈ ਲੈ ਲੈ, ਆਈ ਮੰਮੀ ਇਹਦੇ ਪੈਰਾਂ ਤੇ ਪਾਣੀ ਪਾਉਂਦੀ ਹੁੰਦੀ ਆ। ਇੱਧਰ ਆ ਜਾ, ਉਰੇ ਆ, ਉਰੇ ਆ, ਉਰੇ ਆ। ਹਾਂ ਹਾਂ, ਮੈਨੂੰ ਕਰਕੇ ਦਿਖਾਉਂਦਾ ਵੀ ਮੈਂ ਖੜਾਂਗਾ ਕੋਲੇ ਮੰਮਾ। ਹਾਂ, ਟਾਇਰ ਸਾਫ਼ ਕਰ ਦੇ ਲੈ ਆ, ਜਿਵੇਂ ਪਾਪਾ ਕਰਦੇ ਉਵੇਂ ਕਰੋ।
ਆਇਆ।
ਕਰੋ।
ਅੱਖ ਕਿਵੇਂ ਸੁੱਜੀ ਆ ਮੱਛਰ ਲੜਾ ਕੇ।
ਭੋਲੂ ਕਾਕਾ ਦਾ ਬਣਿਆ ਖੜਾ ਦੇਖੀ ਰਿੱਕੀ, ਭੋਲੂ ਕਾਕਾ ਹੀ ਬਣਿਆ ਖੜਾ ਗਾ।
ਬੈਰੀ ਹੋਈ ਆ ਮੱਛਰ ਹਨਾ।
ਬਾਹਲਾ ਮੱਛਰ ਲੜਦਾ, ਬਾਹਲਾ ਜ਼ਿਆਦੇ ਆ।
ਵੱਧ ਲੜਦਾ ਹੁੰਦਾ।
ਦੇਖ, ਐ ਲੱਗਦਾ ਜਿਵੇਂ ਕਿਸੇ ਤੋਂ ਕੁੱਟਾਂ ਖਾ ਕੇ ਆਇਆ ਹੁੰਦਾ ਜੁਝਾਰ, ਹਨਾ ਜੁਝਾਰ ਓਏ।
ਤਾਂ
ਲੈ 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 ਲੈ, ਉਹ ਆ ਗਏ ਦਾਦਾ ਜੀ, ਕੁੱਟਣਗੇ ਵੀ ਵਿੱਚ ਪੰਗੇ ਲੈਣਾ। ਉਹ ਆ ਗਏ ਦਾਦਾ ਜੀ, ਦੇਖੀ ਦੇਖੀ ਦੇਖੀ, ਨਾਲੇ ਅੱਖਾਂ ਚਮਕਾਉਂਦਾ ਗਾ ਰਿੱਕੀ। ਆਹ।
ਮਾੜਾ ਜਿਹਾ ਖੜਕਾ ਸੁਣਿਆ, ਬੈੱਡ ਤੋਂ ਉਤਰ ਕੇ ਗੱਡੀ ਧੋਂਦੇ।
ਆ ਕੇ ਖੜ ਗਏ ਯਾਰ। ਬੁਰਸ਼ ਤਾਂ ਦੇਖ ਲਓ ਚੱਕਿਆ ਡੈਡੀ। ਟਾਇਰ ਤੇ ਮਾਰ ਦੇ।
ਇਹਦੇ ਉੱਤੇ ਟੂਟ ਪਾਈਪ ਦੇਖ ਵਿੱਚ ਡੁੱਬੀ ਹੋਈ ਆ।
ਨਿਕਲ ਜਾਂਦੀ ਹੈ ਡੈਡੀ ਉਹ ਬਾਹਰ, ਦੇਖੀ। ਆਹ ਆਹ, ਮੀਂਹ ਆ ਗਿਆ, ਮੀਂਹ ਆ ਗਿਆ ਭਾਈ, ਮੀਂਹ ਆ ਗਿਆ ਜੁਝਾਰ। ਪੂਰੇ ਪੰਗੇ ਲੈਂਦਾ ਵਿੱਚ ਵੀ ਮੇਰੇ ਤੋਂ ਬਿਨਾਂ ਵੀ ਕੰਮ ਨਹੀਂ ਹੋਣਾ ਕੋਈ, ਪੂਰੇ ਪੰਗੇ।
ਹਾਂਜੀ, ਕੋਈ ਨਾ ਕੋਈ ਨਾ, ਲਿਆ ਰਹਿਣ ਦੋ।
ਕਿੰਨਾ ਰਿੱਕੀ ਹੈ ਨਾ, ਕਿੰਨਾ ਕੂੜਾ ਬਾੜਾ ਨਿਕਲਦਾ।
ਹੋਰ।
ਓਹੋ, ਅੰਦਰ ਤੇਰੇ ਕਾਰਟੂਨ ਚੱਲੀ ਜਾਂਦੇ ਨੇ, ਉਹਨਾਂ ਨੂੰ ਛੱਡ ਆਇਆ।
ਆ ਉਰੇ ਕਿੰਨਾ ਰੇਤਾ।
It means guys ਵੀ ਜੁਝਾਰ ਕੱਲਾ ਡਿਪੈਂਡ ਨਹੀਂ ਹੈਗਾ ਕਾਰਟੂਨ ਤੇ, ਇਹ ਆਦੀ ਫੇਵਰੇਟ ਚੀਜ਼ਾਂ ਤੇ ਡਿਪੈਂਡ ਆ।
ਆ ਤਾਰ ਤੇ, ਤਾਰ ਤੇ।
ਗੱਡੀ ਧੋਣਾ ਇਹਦਾ ਫੇਵਰੇਟ ਕੰਮ ਆ। ਦੇ ਦੇ ਉਵੇਂ ਉਵੇਂ ਪਿੱਛੇ ਪਿੱਛੇ ਫਿਰਦਾ, ਆਦੇ ਪਾਪਾ ਦੇ ਜਿੱਧਰ ਨੂੰ ਜਾਂਦੇ ਆ ਉੱਧਰ ਨੂੰ ਜਾਂਦਾ।
ਹੁਣ ਬੈਕ ਕਰ ਮੰਮੀ। ਮੈਂ ਹੁਣ ਉੱਧਰ ਦੀ ਲਿਆਉਣਾ ਇਹਨੂੰ। ਇਹਨੂੰ ਬੈਕ ਕਰ ਲਾ ਗੱਡੀ ਥੋੜੀ ਥੋੜੀ ਇਹਨੂੰ ਅੱਗੇ ਲਾਉਣਾ। ਇੱਕ ਮਿੰਟ, ਇੱਕ ਮਿੰਟ।
ਅੱਜ ਤਾਂ ਬਈ ਮੰਮੀ ਨੇ ਗੱਡੀ ਅੱਗੇ ਨੂੰ ਕਰਤੀ, ਇੰਨਾ ਜ਼ੋਰ। ਹੁਣ ਦੇਖਿਓ ਮੰਮੀ ਅੱਗੇ ਨੂੰ ਕਰੂਗੀ ਗੱਡੀ, ਪਿੱਛੇ ਨੂੰ।
ਇਧਰ ਹੋ, ਇਧਰ ਹੋ। ਹਾਂ।
ਮੰਮੀ ਕਹਿੰਦੀ ਤੇਰੀ ਗੱਡੀ ਤਾਂ ਮੈਂ ਹੀ ਖਿੱਚ ਕੇ ਲੈ ਜਾਨੀ ਆ।
ਹੈਂ?
ਮੈਂ ਕਿਹਾ ਮੰਮੀ ਕਹਿੰਦੀ ਤੇਰੀ ਗੱਡੀ ਤਾਂ ਮੈਂ ਹੀ ਖਿੱਚ ਕੇ ਲੈ ਜਾਨੀ ਆ।
ਔਰ ਆ ਦੇ ਟਾਇਰ ਕੋਲੇ।
ਮੰਮੀ ਟਾਇਰ ਕੋਲੇ ਨਾ ਜੇ ਧਿਆਨ ਰੱਖ।
ਜੁਝਾਰ ਉਰੇ ਆ।
ਚੱਲ ਮੰਮੀ ਤੱਕ ਕਰ ਪਿੱਛੇ ਨੂੰ।
ਏ 1 2 3। ਉਹ ਦੇਖੋ ਦਾਦੀ ਗੱਡੀ, ਦਾਦੀ ਗੱਡੀ ਪਿੱਛੇ ਕਰਦੇ ਆ।
ਪੈਪ ਆ, ਪੈਪ ਆ ਇੱਥੇ ਕਿਤੇ।
ਉਹ ਦੇਖ, ਉਹ ਦੇਖ ਵੀਲਸ ਘੁੰਮਣਗੇ।
ਪੈਪ ਆ ਮੰਮੀ ਗੱਡੀ ਥੱਲੇ।
ਟਾਇਰ ਹੈ ਨਹੀਂ ਪੈਪ ਤਾਂ ਨਾ।
ਕੁਛ ਹੋਰ ਆ। ਹਰ ਪਿੱਛੇ ਨੂੰ ਚੱਲ।
ਏ ਜਾ ਜੁਝਾਰ ਕਰਾ ਯਾਰ।
ਨਾ।
ਲੈ ਮੈਂ ਕਰਾਂ, ਲੈ ਮੈਂ ਕਰਾਂ। ਫੜ ਆ ਫੜੋ, ਅਸੀਂ ਕਰਦੇ ਆ।
ਇਹ ਪਰੇ ਹਟ, ਮੈਂ ਇੱਕ ਮਿੰਟ, ਇੱਕ ਮਿੰਟ, ਮੈਂ ਖੜੂੰਗਾ।
ਕੁਛ ਵੀ ਨਹੀਂ ਥੱਲੇ। ਐ ਨਹੀਂ ਕਰੋ ਨਾ, ਜਵਾਕ ਨਾ ਟਾਇਰ ਥੱਲੇ ਉਹ ਕਰ ਦਿਓ।
ਇੱਧਰ ਇਹਨੂੰ ਕਰੋ, ਲਿਆ ਮੈਂ ਕਰਾਂ। ਆ ਫੜੋ।
ਪਰੇ ਹੋ ਜਾ ਬਸ।
ਉਹ ਮਿੰਟ ਚ ਕਰਤੀ ਰਿੱਕੀ ਨੇ।
ਮੈਂ ਪਰੇ ਹੋ।
ਕਰਨੀ ਆਉਂਦੀ ਤੁਹਾਨੂੰ ਹਿਸਾਬ ਆ।
ਉਹ ਪਰੇ ਕਰ ਦੂੰਗਾ ਮੈਂ। ਸਾਰੀ ਮਾਰ ਦੇ ਮੰਮੀ ਹੁਣ। ਮੰਮੀ ਨੂੰ ਪਰੇ ਕਰ ਮਾੜਾ ਜਿਹਾ।
ਓ ਵੈਰੀ ਗੁੱਡ ਮੰਮੀ।
ਬਸ ਮੰਮੀ ਰੋਕ ਲਓ।
ਦੇਖੀ ਤਾਰ ਫਸਦਾ ਲਾ।
ਇਹ ਤਾਂ ਵਿੱਚ ਖੈਂਦਾ ਨੂੰ ਤੰਗ ਕਰੀ ਜਾਂਦੇ ਹੋ, ਹੁਣ ਚੀਕੂ ਨੂੰ ਤੰਗ ਕਰਨ ਲੱਗ ਗਏ। ਦੱਸਿਓ ਕਿਉਂ ਐਵੇਂ ਚੀਕੂ ਨੂੰ ਵਿਚਾਰੇ ਨੂੰ ਤੰਗ ਕੀਤਾ? ਨੋ ਨੋ, ਚਲੋ ਚਲੋ ਉਧਰ ਉਧਰ ਚਲੋ। ਆ ਬਹਿ ਗਏ ਲੈ ਥੱਲੇ ਹੁਣ ਮੌਜ ਨਾਲ। ਲੈ ਇਹ ਠੈਣਾ ਜਾਂ ਨਹੀਂ ਟਿਕਦਾ, ਹੁਣ ਇੱਥੇ ਆ ਗਿਆ।
ਮੂੰਹ ਕਿਉਂ ਕਰਦਾ ਦੇਖੀ।
ਲੈ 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 ਲੈ, ਸਟਾਈਲ ਨਾਲ ਖੰਘ ਖੰਘਦਾ।
ਨਾ ਲੈ।
ਜਾ ਭੱਜ ਜਾ, ਆਪੇ ਕੋਲੇ ਜਾ।
ਇਹ ਖਰਾਬ ਬੜਾ ਹੋਇਆ ਪਿਆ।
ਚਾ ਉਹ ਕੀਤੀ ਸੀ ਇਹਦੇ ਨਾਲ ਮੈਂ ਡਸਟਿੰਗ, ਖਰਾਬ ਤਾਂ ਹੋਣਾ ਹੀ ਆ।
ਇਹ ਕਾ ਪਿਆ ਤਾਂ
ਆ ਤੁਹਾਨੂੰ ਕੁਝ ਕਹਿੰਦਾ? ਇਹ ਥੱਲੇ ਬੈਠਾ ਹੋਊ ਪੱਕਾ ਪਾਣੀ 'ਚ।
ਬੈਠੂਗਾ।
ਬੈਠਾ ਨਹੀਂ ਪਹਿਲਾਂ।
ਆ ਕਾਲਾ ਜਿਹਾ ਪਿਆ ਤੌਲੀਆ।
ਹਾਂ ਲੈ ਲੈ।
ਕਾਲੇ ਤੋਂ ਰਿੱਕੀ ਲੂੰ ਨਿਕਲਦੇ ਨੇ ਬਲੈਕ ਕਲਰ ਦੇ, ਗੱਡੀ ਤੇ ਲੱਗ ਜਾਣਗੇ ਦੇਖ ਕੇ। ਭੋਲੂ।
ਸਤਿ ਸ੍ਰੀ ਅਕਾਲ ਜੀ, ਬਹਿ ਜਾਓ ਕਿਤੇ।
ਲਓ ਜੀ, ਮੈਂ ਤੇ ਜੁਝਾਰ ਸਿੰਘ ਜੀ ਹੋ ਗਏ ਅਸੀਂ ਰੈਡੀ। ਠੀਕ ਹੈ, ਇਹਨੂੰ ਵਾਸੀਆਂ ਆ ਰਹੀਆਂ ਬਹੁਤ ਜ਼ਿਆਦਾ ਕਿਉਂਕਿ ਇਹਨੂੰ ਨੀਂਦ ਆ ਰਹੀ ਆ। ਤੇ ਹੁਣ ਅਸੀਂ ਜਾਂਦੇ ਆ ਕੰਮ ਤੇ, ਹਨਾ ਜੁਝਾਰ? ਕੀ ਹੋ ਗਿਆ ਪੁੱਤ, ਪਾਸੇ ਮੂੰਹ ਕਿਉਂ ਕਰ ਲਿਆ? ਉਹ ਮੈਟਾਂ ਤੇ ਉੱਤੇ ਦੁੱਧ ਡੁੱਲ ਗਿਆ ਸੀਗਾ, ਤਾਂ ਕਰਕੇ ਹੁਣ ਅਸੀਂ ਇਹ ਮੈਟ ਵਿਛਾ ਰਹੇ ਹਾਂ।
ਉਹ ਬਾਹਰ ਮੰਮੀ ਨੂੰ
ਨਹੀਂ, ਮੈਨੂੰ ਤਾਂ ਇਹੀ ਲੱਗਿਆ ਸੀਗਾ ਮਾੜਾ ਜਿਹਾ ਡੁੱਲਿਆ, ਫਿਰ ਉਹ ਵੱਧ ਡੁੱਲ ਗਿਆ ਹੋਣਾ ਨਾ। ਆਹ ਦੁੱਧ ਫੜਾਇਓ, ਦੁੱਧ ਵਾਲੀ ਕੇਨੀ ਫੜਾ ਦਿਓ ਬਸ, ਫਿਰ ਤੁਸੀਂ ਰੈਸਟ ਕਰ ਲਿਓ। ਗੁਗਲੂ ਕੀ ਰਿੱਕੀ, ਲੜਾਈ ਪਤਾ ਕੀ ਗੱਲ ਆ?
ਬੋਲਦੀ ਰਹਿੰਦੀ ਆ ਵੀਰੇ, ਨਾ ਤਿੰਨਾਂ ਚ ਨਾ 13 ਚ।
ਲੜਾਈ ਪਤਾ ਕੀ ਗੱਲ ਆ? ਤਿੰਨਾਂ ਤੇਰਾਂ ਚ ਨਹੀਂ, ਨਾ ਪਲੇਅਰਾਂ ਚ ਤੇ ਨਾ ਸਪੇਅਰਾਂ ਚ, ਨਾ ਪਲੇਅਰ ਰਹੇ ਨਾ ਸਪੇਅਰ।
ਵੀਰੇ,
ਕਹਿੰਦੀ ਸਾਡਾ ਬੁਟੀਕ ਅਸੀਂ ਕਦੋਂ ਮਰਜ਼ੀ ਖੋਲੀਏ। ਮੈਂ ਕਿਹਾ ਬੁਟੀਕ ਤੇ ਰਹਿਣ ਦੀ ਲਿਆਕਤ ਸਿੱਖਾ। ਸ਼ੀਸ਼ੇ ਦੇਖੀ, ਸ਼ੀਸ਼ੇ ਸ਼ੀਸ਼ੇ
ਹੁਣ ਅਸੀਂ ਇੱਥੇ ਹੀ ਘਰ ਲੈ ਲੈਣਾਗਾ।
ਉਹ ਸ਼ੀਸ਼ੇ ਸਾਫ਼ ਕਰਿਆ ਕਰ ਵੀਰਪਾਲ।
ਹੁਣ ਅਸੀਂ ਘਰ ਹੀ ਉਹ ਕਰ ਲੈਣਾ।
ਚੜਾ।
ਵੀਰੇ, ਤੂੰ ਇੱਕ ਜਣਾ ਤਾਂ ਮੇਰੀ ਸਪੋਰਟ 'ਚ ਹੋਣਾ ਚਾਹੀਦਾਗਾ।
ਇਧਰ ਅੱਜ ਅਸੀਂ ਕਟਿੰਗਾਂ ਨੀਚੇ ਕਰ ਰਹੇ ਹਾਂ ਕਿਉਂਕਿ ਉੱਪਰ ਇਹਨਾਂ ਦਾ ਏਸੀ ਲੱਗ ਰਿਹਾ ਭੈਣ ਜੀਆਂ ਦਾ। ਕਿੰਨੀ ਕੁ ਖੁਸ਼ੀ ਹੈ ਗਾਈਜ਼ ਵੀਰੇ?
ਕਿਦੋਂ ਉੱਥੇ ਜਾ ਕੇ ਠਾ ਕੇ ਆਉਣੀਆਂ ਪਿਆ ਕਰਨੀ ਹੈ ਦੀਦੀ।
ਬਹੁਤ ਜ਼ਿਆਦਾ ਜੀ।
ਪਰਮਾਤਮਾ ਤੁਹਾਨੂੰ ਸਾਰੀਆਂ ਖੁਸ਼ੀਆਂ ਦੇਵੇ ਬਈ।
ਦੀਦੀ,
ਇਹ ਮੇਰੇ ਦੁੱਖ ਸੁੱਖ ਦੀਆਂ ਸਾਥਣਾਂ ਨੇ।
ਉੱਥੇ ਜਾ ਕੇ ਠਾ ਕੇ ਆਉਣੀਆਂ ਪਿਆ ਕਰਨੀਆਂ।
ਹੈਂ
ਮੈਨੂੰ ਦੇਖ ਕੇ ਆਉਣਾ ਪਿਆ ਨਹੀਂ ਨਹੀਂ।
ਤੇ ਤੈਨੂੰ ਨੀ, ਇਹਨਾਂ ਨੂੰ ਤੁਸੀਂ ਇਹਨੂੰ ਦੇਖ ਜਾਇਆ ਕਰਿਓ। ਮੈਂ ਤੁਹਾਨੂੰ ਦੱਸਾਂ ਗੱਲ ਵੀ ਇਹ ਇੱਕ ਦਿਨ ਬਾਈ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਤੇ ਰਿੱਕੀ ਨਾ ਚਲੇ ਗਏ ਬਾਜ਼ਾਰ ਕੰਮ ਕਰਨ। ਦੁਪਹਿਰ ਜੀ ਦਾ ਟਾਈਮ, ਬਾਹਲੀ ਧੁੱਪ ਕਰੜੀ ਪਈ ਸੀ ਉਹ ਦਿਨ, 2 ਕੁ ਵਜੇ ਹੋਏ। ਬਾਈ ਮੈਂ ਇੱਥੇ 5 ਮਿੰਟ ਆਏ ਖੜਕਾਈ ਗਈ, ਇਹ ਤਾਂ ਉੱਠੀ ਹੋਈ ਨਹੀਂ। ਜਦੋਂ ਇਹਨੇ ਗੇਟ ਖੋਲ੍ਹਿਆ, ਮੈਂ ਕਿਹਾ ਵੀਰਪਾਲ ਕੀ ਕਰਦੀ ਸੀਗੀ? ਦੀਦੀ ਮੈਂ ਤਾਂ ਸੌਂ ਗਈ ਸੀਗੀ ਵੀ ਜੁਝਾਰ ਸੌਂ ਗਿਆ। ਮੈਂ ਕਿਹਾ ਉੱਪਰ ਕੀ ਕਰਦੀ ਆ ਬਾਈ? ਜਦੋਂ ਮੈਂ ਉੱਤੇ ਗਈ ਬਾਈ, ਸੁੱਤੀਆਂ ਪਈਆਂ ਮਸ਼ੀਨਾਂ ਬੰਦ ਕਰਕੇ। ਹਾਂ, ਮੌਜ ਨਾਲ। ਮੈਂ ਕਿਹਾ ਸੁੱਤੀਆਂ ਪਈਆਂ ਹੋਈਆਂ। ਪਤਾ ਮੈਨੂੰ ਕੀ ਕਿਹਾ? ਇੱਕ ਤਾਂ ਥੱਲੇ ਪਈ, ਦੋ ਜਣੀਆਂ ਬੈੱਡ ਤੇ। ਮੈਂ ਜਦੋਂ ਕਿਹਾ, ਮੈਂ ਕਿਹਾ ਵੀ ਬਾਈ ਸੁੱਤੀਆਂ ਪਈਆਂ ਹੋਈਆਂ, ਪਤਾ ਬਾਈ ਕੀ ਕਿਹਾ ਇਹਨਾਂ ਨੇ? ਦੀਦੀ ਕਹਿੰਦੀ ਦੁਪਹਿਰਾ ਜਿਹਾ ਸੀ, ਘੰਟਾ ਕੁ ਰੈਸਟ ਕਰ ਲੈਂਦੇ ਹਾਂ। ਮੈਂ ਕਿਹਾ ਫਿੱਟੇ ਮੂੰਹ ਓਏ ਤੁਹਾਡੇ। ਮੈਂ ਕਿਹਾ ਇੰਨੀ, ਮੈਂ ਕਿਹਾ ਤੁਹਾਡੀ ਜਮੀ ਸ਼ਰਮ ਲਹਿ ਗਈ। ਮੈਂ ਕਿਹਾ ਚਲੋ ਮੈਂ ਤਾਂ ਕੀ ਲੈਣਾ ਗਾ, ਮੈਂ ਸੁੱਤੀਆਂ ਰਹੋ ਤੇ ਫਿਰ, ਪਰ ਇੰਨਾ ਕੁ ਹੈਗਾ ਗਾ ਵੀ ਉੱਠ ਖੜੀਆਂ।
ਤੇ ਘੰਟਾ ਰੈਸਟ ਦਿਆ ਕਰੋ, ਗਰਮੀ ਵਾਲੀ ਹੈ ਨਾ।
ਸ਼ਰਮ ਤਾਂ ਨਹੀਂ ਆਉਂਦੀ? 12 ਵਜੇ ਤਾਂ ਬਈ ਇਹ ਕੰਮ ਤੇ ਆਉਂਦੀਆਂ ਨੇ, ਹਜੇ ਇਹਨਾਂ ਨੂੰ ਚਾਹੀਦੀ ਆ ਰੈਸਟ। ਗਾਈਜ਼ ਤੁਸੀਂ ਇਹ ਦੇਖ ਲਓ ਤਾਂ। ਚੱਲ ਇੱਕ ਇੱਕ ਚੀਜ਼ ਮਨੋਂ ਦੱਸੋ, ਇੰਨੀ ਮੌਜ ਹੈ ਕਿਸੇ ਨੂੰ ਜਿੰਨੀ ਤੁਹਾਨੂੰ ਆ?
ਨਹੀਂ ਜੀ, ਨਹੀਂ ਜੀ।
ਇਹਨਾਂ ਨੇ ਬਈ ਮਰਜ਼ੀ ਨਾਲ ਹੀ ਆਉਣਾ ਹੈ ਤੇ ਇਹਨਾਂ ਨੇ ਮਰਜ਼ੀ ਨਾਲ ਹੀ ਜਾਣਾ ਹੈ। ਮਰਜ਼ੀ ਦਾ ਇਹਨਾਂ ਨੇ ਖਾਣਾ ਤੇ ਮਰਜ਼ੀ ਦਾ ਪਹਿਨਣਾ, ਆਹ ਚੀਜ਼ ਹੈ ਇਹਨਾਂ ਦੀ। ਨਖਰਾ ਵੀ ਮਰਜ਼ੀ ਦਾ ਇਹਨਾਂ ਦਾ,
ਦੀਦੀ, ਮੇਰਾ ਸੂਟ ਦਿਖਾ ਦਿਓ, ਮੇਰਾ ਸੂਟ।
ਮੈਡਮਾਂ ਦਾ। ਆ ਜਾ ਆ ਜਾ ਆ ਜਾ ਬਈ, ਇਹਦਾ ਸੂਟ ਦਿਖਾਉਣੀ ਆ। ਬਾਈ ਮੇਰੀ ਗੱਲ ਸੁਣੋ, ਆਹ ਸਲਵਾਰ ਮੇਰੀ ਮੋੜੀ ਚਿੱਟੀ ਬਈ, ਔਰਗੈਂਜਾ ਵਾਲੀ ਸਲਵਾਰ ਮੈਂ ਆਪਦੇ ਵਾਸਤੇ ਮੰਗਾਈ। ਸਲਵਾਰ ਸਮਾ ਕੇ ਬਈ ਮੌਜ ਨਾਲ ਆਪਦੇ ਕਮੀਜ਼ ਨਾਲ ਨਾ।
ਨਿੱਕੀ ਬੂਟੀ ਵਾਲਾ ਵੀ ਨਹੀਂ ਮੋੜਿਆ ਜੀ, ਨਿੱਕੀ ਬੂਟੀ ਵਾਲਾ ਵੀ ਨਹੀਂ ਮੋੜਿਆ।
ਆ ਲਓ ਬਾਈ ਗਾਈਸ, ਇਹਦਾ ਸੂਟ ਦੇਖ ਲਓ, ਇਹਨੇ ਵੀ ਤਿਆਰ ਕਰਵਾਇਆ ਸਾਡੀ ਬੁਟੀਕ ਤੋਂ। ਤੇ ਤੁਸੀਂ ਵੀ ਸੇਮ ਸੂਟ ਤਿਆਰ ਕਰਵਾਉਣਾ ਚਾਹੁੰਦੇ ਕਰਵਾ ਸਕਦੇ ਹੋ।
ਆਊਟ ਆਫ ਸਟਾਕ ਆ।
ਪਰ ਇਹ ਤਾਂ ਆਊਟ ਆਫ ਸਟਾਕ ਹੋ ਗਿਆ ਨਾ ਮੈਨੂੰ ਲੱਗਦਾ।
ਸੇਮ ਪ੍ਰਾਈਸ ਦੇ ਵਿੱਚ ਇਹਦਾ ਦੀਦੀ ਪ੍ਰਾਈਸ ਵੱਧ ਲੱਗੂਗਾ ਕਿ ਇਹਨੇ ਪੱਟੀਆਂ ਵੀ ਲਵਾਈਆਂ ਨੇ।
ਸੇਮ ਮਿਲ ਜੂ ਪਰ ਤੁਹਾਨੂੰ ਬਾਈ ਜੇ ਕਿਸੇ ਨੂੰ ਚਾਹੀਦਾ। ਹਾਂ, ਇਹ ਨਾ ਬਈ ਪਤਾ ਕੀ ਹੈ, ਜਿਹੜਾ ਪ੍ਰਾਈਸ ਤੁਹਾਨੂੰ ਲੱਗਦਾ ਗਾ ਨਾ ਮੇਰੇ ਕਲਾਇੰਟਸ ਨੂੰ, ਉਹਦੇ ਨਾਲੋਂ ਪ੍ਰਾਈਸ ਨਾ ਇਹ ਕੁੜੀ ਨੂੰ ਥੋੜ੍ਹਾ ਜਿਹਾ ਜ਼ਿਆਦਾ ਪ੍ਰਾਈਸ ਲੱਗੂਗਾ, ਕਿਉਂਕਿ ਇਹਨੇ ਡਿਜ਼ਾਈਨ ਆ ਥੋੜ੍ਹਾ ਜਿਹਾ ਉਹ ਜ਼ਿਆਦਾ ਬਣਵਾਇਆ ਹੈਗਾ। ਦੇਖ ਸਕਦੇ ਹੋ ਤੁਸੀਂ, ਦੇਖੋ।
ਕੱਲ ਨੂੰ ਪਾ ਕੇ ਆਉਂਗੀ ਚੁੰਨੀ ਕਰਾ ਕੇ। ਹਾਂਜੀ।
ਆਈ ਆਈ ਇੱਧਰ ਇੱਧਰ। ਅੱਜ ਬਈ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ। ਆ ਜਾਓ।
ਬਈ ਆ ਨਾ ਇਹਨੇ ਨਾ ਐਮਰਜੈਂਸੀ ਵੀ ਮੈਂ ਦੀਦੀ ਮੈਂ ਇਹ ਸੂਟ ਬਣਾਉਣਾ ਗਾ, ਇਹਨੇ ਮੇਰਾ ਸੂਟ ਬਣਾ ਲਿਆ। ਆਹ ਸਲਵਾਰ ਮੈਂ ਆਪਦੇ ਵਾਸਤੇ ਲਿਆਈ ਸੀ, ਇਹਨੇ ਬਣਾ ਕੇ ਆਪਦੇ ਮੇਚ ਦੀ ਕਰਕੇ ਇਹਨੇ ਪਾ ਲਿਆ ਹਨਾ। ਬਾਈ ਇਸ ਤੋਂ ਬਾਅਦ ਮੈਨੂੰ ਚਾਰ ਵਾਰੀ ਕਹਿਤਾ ਵੀ ਮੈਂ ਇੱਕ ਦਿਨ ਨਾ ਸੂਟ ਪਾ ਕੇ ਦੇਖਣਾ, ਇਹ ਮੈਨੂੰ ਸੋਹਣਾ ਲੱਗਦਾ। ਇਹਨੇ ਮਾਂ ਦੀ ਧੀ ਨੇ ਮੁੜ ਕੇ ਬੁਟੀਕ ਤੇ ਉਹ ਸੂਟ ਹੀ ਨਹੀਂ ਪਾ ਕੇ ਆਈ ਵੀ ਕਿਤੇ ਦੀਦੀ ਐ ਨਾ ਕਹਿ ਦੇਣ ਵੀ ਮੈਂ ਪਾਉਣਾ।
ਅੱਜ ਇਹਨੂੰ ਲੋਅਰ ਪਵਾ ਕੇ ਦਿੱਤੇ ਸੀ ਮੈਂ
ਐਡਾ ਐਡਾ ਗਾਈਜ਼, ਐਡਾ ਗਾਈਜ਼ ਇਹਨੂੰ ਐਡਾ ਹੋਇਆ ਇਹਨੂੰ।
ਅੱਜ ਮੈਂ ਲੋਰ ਪਾਲਣਾ। ਅੱਜ ਮੈਂ ਲੋਰ ਪਾ ਲੈਣਾ, ਤੁਸੀਂ ਸੂਟ ਪਾ ਲਓ।
ਹਾਂ, ਮੈਂ ਸੂਟ ਪਾ ਲੈਂਦੀ ਹਾਂ, ਸਹੀ ਗੱਲ ਆ ਫਿਰ।
ਇਹਨੇ ਲੋਅਰ ਨਹੀਂ ਮੋੜਨਾ।
ਹਾਂ, ਇਹ ਫਿਰ ਹੱਕ ਵਾਲਾ ਜਦੋਂ ਆਉਂਦੀ ਆ ਨਾ, ਹੱਕ ਹੱਕ ਦੀ ਗੱਲ ਆ ਨਾ ਵੀਰ।
ਹੋਰ।
ਆ ਚੱਪਲਾਂ ਵੀ ਕਦੇ ਮੈਂ ਪਾ ਲੈਂਦੀ ਹਾਂ, ਕਦੇ
ਲੈ ਪਾ ਲਓ ਸੂਟ, ਮੈਂ ਤਾਂ ਲੋਰ ਪਾ ਲਿਆ।
ਆਹ ਸਲਵਾਰ ਬਹੁਤ ਸੋਹਣੀ ਲੱਗਦੀ ਸੀ ਮੈਨੂੰ। ਇਹ ਸਲਵਾਰ ਮੰਗੀ ਬਹੁਤ ਜਾਣਿਆਂ ਨੇ ਸੀ, ਪਰ ਪ੍ਰਾਈਸ ਸੁਣ ਕੇ ਫਿਰ ਅਗਲਾ ਚੁੱਪ ਜੇ ਕਰ ਜਾਂਦਾ ਸੀ। ਮਹਿੰਗੀ ਸੀ ਨਾ, ਮਹਿੰਗੀ ਸੀਗੀ, ਔਰਗੈਂਜ਼ਾ ਦੇ ਵਰਕ ਵਾਲੀ।
ਹਾਂਜੀ।
ਇਹ ਮੇਰੀ ਜਠਾਣੀ ਨੇ ਮੰਗੀ ਸੀ, ਮਿਲੀ ਨਹੀਂ ਪਰ ਮੁੜ ਕੇ। ਇਹ ਤੂੰ ਉਦਣ ਪਾ ਕੇ ਗਈ ਸੀ ਨਾ ਇਹ ਸੂਟ, ਜਿੱਦਣ ਆਪਾਂ ਰੁਪਿੰਦਰ ਹਾਂਡਾ ਨੂੰ ਮਿਲਣ ਗਏ ਸੀਗੇ।
ਪਹਿਲੀ ਵਾਰ ਉੱਥੇ ਪਾਇਆ ਸੀ।
ਹਾਂ, ਉਦਣ ਪਾਇਆ ਸੀਗਾ। ਇਹਦੇ ਨਾਲ ਦੂਜਾ ਵਾਈਟ ਦੁਪੱਟਾ ਲੈਣ ਵਾਲਾ ਗਾ। ਵੀਰਪਾਲ, ਤੈਨੂੰ ਇੱਕ ਰਾਏ ਦੇਵਾਂ, ਆਹ ਚੁੰਨੀ ਦਾ ਨਾ ਕਮੀਜ਼ ਬਣਾ ਹੋ ਲਾ ਕੇ ਟਾਫਟਾ, ਇੰਨਾ ਸੋਹਣਾ ਲੱਗੂਗਾ, ਇੰਨਾ ਸੋਹਣਾ ਲੱਗੂਗਾ, ਬਹੁਤ ਜ਼ਿਆਦੇ।
ਹੈ ਨਹੀਂ ਸੀਗਾ। ਇਹ ਮੇਰੀ ਦਾਦੀ ਦੀ ਚੁੰਨੀ। ਇਹ ਮੇਰੀ ਦਾਦੀ ਦੀ ਚੁੰਨੀ ਆ।
ਹਾਂ, ਬਹੁਤ ਸੋਹਣਾ ਲੱਗੂਗਾ ਬਣਿਆ ਹੋਇਆ ਵੀ, ਤਾਈਓ ਕਹਿਣੀ ਹੈ ਤੈਨੂੰ, ਬਣਾ ਲਈ ਜੇ ਬਣਾਉਣਾ ਹੋਊ। ਕੀ ਪਿਆ ਸੀ ਬਾਪੂ ਨੂੰ?
Cold coffee.
ਜਿਹੜੀ ਮੈਂ ਇੱਥੋਂ ਸਿੱਖੀ ਸੀ।
ਹਾਂਜੀ।
ਫਿਰ ਬਾਪੂ ਦਾ ਰਿਐਕਸ਼ਨ ਕੀ ਸੀ?
ਬਾਪੂ ਦਾ ਰਿਐਕਸ਼ਨ ਬਾਹਲਾ ਵਧੀਆ ਸੀ। ਬਾਪੂ ਕਹਿੰਦਾ ਮੈਂ ਤਾਂ ਸਾਰੀ ਉਮਰ ਚ ਨਹੀਂ ਇਹੋ ਚੀਜ਼ਾਂ ਖਾਧੀ ਵੀ।
ਹਾਏ ਦੇਖ ਲੈ, ਗੁਲਾਬ ਜਾਮੁਨ ਵੀ ਘਰੇ ਬਣਾਈ ਸੀ ਤੂੰ। ਤੂੰ ਕਰੇਂਗੀ ਕਮਾਲ ਕੁਕਿੰਗ ਦੇ ਕੰਮ 'ਚ।
ਸਿੱਖ ਲੈਣੀ ਆ ਬਸ, ਨਾਮ ਤਾਂ ਰੋਸ਼ਨ ਕਰ ਦੇਣਾ ਤੁਹਾਡਾ।
ਅੱਜ ਵਿਹਲੀਆਂ ਫਿਰਦੀਆਂ ਨੇ। ਨਾਮ ਰੋਸ਼ਨ ਕਰ ਦੇਣਾ ਮੇਰਾ, ਵੈਰੀ ਗੁੱਡ। ਬਸ ਗੁਰੂ ਦਾ ਵਧੀਆ ਚੇਲਾ ਬਣ ਕੇ ਰਹਿਣਾ।
ਸਿੱਖ ਕੇ ਚੀਜ਼ ਫਿਰ ਫਾਇਦਾ। ਕੋਲਡ ਕਾਫੀ ਦੋ ਤਿੰਨ
Good good good.
ਦੋ ਤਿੰਨ ਵਾਰ।
ਲੋ ਬਈ, ਬਹੁਤ ਟਾਈਮ ਬਾਅਦ ਅੱਜ ਆਪਾਂ ਫੇਰ ਆ ਗਏ K7 bridal studio Barnala. ਅੱਜ ਅਸੀਂ ਕਰ ਰਹੇ ਹਾਂ ਪਾਰਟੀ ਗਾਈਸ, ਮਸਾਂ ਹਨਾ। ਅੱਜ ਕੁਝ ਖਾ ਰਹੇ ਹਾਂ ਅਸੀਂ ਕਿੰਨੇ ਟਾਈਮ ਬਾਅਦ, ਤੇ ਉਹ ਵੀ ਜਦੋਂ ਦੀਦੀ ਚਲੇ ਗਏ ਇੱਥੋਂ ਕੈਨੇਡਾ। ਦੀਦੀ, ਤੁਸੀਂ ਬਲੌਗ ਜ਼ਰੂਰ ਦੇਖਿਓ, ਸਪੈਸ਼ਲੀ ਤੁਹਾਡੇ ਲਈ ਅਸੀਂ ਭੇਜ ਰਹੇ ਹਾਂ। ਦੇਖੋ ਖਾਣਾ ਕਾ ਤਾਂ ਦੱਸੋ। ਠੀਕ ਹੈ ਦੀਦੀ।
ਆਪਾਂ ਆਏ ਸੀ ਸਤਿਗੁਰ ਫਲੈਕਸ ਵਾਲੇ ਕੋਲੇ, ਠੀਕ ਹੈ ਨਾ? ਇਹ ਹੈਗਾ ਬਰਨਾਲੇ ਕਚਹਿਰੀਆਂ ਤੋਂ ਜਦੋਂ IT ਕਰਨੀ ਜਾਂਦੇ ਆ। ਇੱਥੇ ਆਪਾਂ ਉਹ ਫੋਟੋ ਬਣਾਉਣੀ ਦਿੱਤੀ ਹੈ ਜਿਹੜੀ ਆਪਾਂ ਬਾਹਰ ਮਨਪ੍ਰੀਤ ਦੀ ਫੋਟੋ ਲਾਈ ਸੀ ਉਦੋਂ ਐਮਰਜੈਂਸੀ 'ਚ ਕਾਹਲੀ ਕਾਹਲੀ ਲਾਤੀ ਸੀ, ਆਪਣਾ ਆਈਡੀਆ ਨਹੀਂ ਆਪਾਂ ਨੂੰ ਕੋਈ ਆਇਆ ਸੀਗਾ। ਹੁਣ ਆਪਾਂ ਨਾ ਉੱਥੇ ਇੱਕ ਫੋਟੋ ਫਰੇਮ ਟੌਪ ਟਾਈਪ ਬਣਾਉਣਾ ਵੀ ਜਿਹੜੀ ਆਪਾਂ ਸੂਟਸ ਦੀਆਂ ਫੋਟੋ ਖਿੱਚਿਆ ਕਰਾਂਗੇ, ਉੱਥੇ ਇੱਕ ਇਹੋ ਜਿਹੀ ਐਂਟੀਕ ਜੀ ਫੋਟੋ ਲਾਉਣੇ ਆ ਕੋਈ ਭਾਲ ਕੇ। ਤੇ ਉਹ ਹੁਣ ਮੈਂ ਬਾਈ ਨੂੰ ਕਹਿ ਕੇ ਗਿਆ ਗਾ ਤੇ ਬਾਈ ਕਹਿੰਦਾ ਮੈਂ HD photo ਕੱਢੂੰਗਾ ਉਹ, ਤੇ ਅਸੀਂ ਆਪ ਵੀ ਬਹਿ ਕੇ ਮੈਂ ਤੇ ਮਨਪ੍ਰੀਤ ਦੇਖਦੇ ਹਾਂ ਕਿਹੜੀ ਫੋਟੋ ਲੱਗੂ ਹਨਾ। ਤੇ ਉਸ ਤੋਂ ਬਾਅਦ ਆਪਾਂ ਦੇਖਾਂਗੇ ਵੀ ਕੀ ਬਣਦਾ। ਉਹਨੂੰ ਆਪਾਂ ਸੋਹਣੀ ਲੁੱਕ ਦੇਣੀ ਹੈ ਕਿਉਂਕਿ ਉੱਥੇ ਆਪਾਂ ਸ਼ੂਟ ਵੀ ਕਰ ਸਕਦੇ ਹਾਂ ਸੂਟ ਦਾ, ਮੂਹਰੇ ਗਲੀਚਾ ਵਗੈਰਾ ਰੱਖ ਲਾਂਗੇ ਹਨਾ, ਸੈੱਟ ਆਇਆ ਸਿਸਟਮ ਤਾਂ ਉਹ ਬਣਾ ਕੇ ਸਾਰੇ ਕੁਝ ਦੇਖਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਬੁਟੀਕ ਤੇ, ਉੱਥੇ ਜਾ ਕੇ ਪੀਂਦੇ ਹਾਂ ਚਾਹ, ਦੁੱਧ ਫੜ ਕੇ ਲੈ ਕੇ ਜਾਂਦਾ ਰਾਹ ਚੋਂ।
ਬਈ ਜੁਝਾਰ ਆ ਗਿਆ ਦੇਖਣਾ ਉਹਦੇ ਟੱਬ ਨੂੰ। ਇਹਦਾ ਟੱਬ ਮੈਂ ਉੱਪਰੋਂ ਚੱਕ ਲਈ, ਟੱਬ ਚੱਕ ਲਿਆ ਇਹ ਉੱਪਰ।
ਉਹਨੂੰ ਘਰੇ ਬਿਠਾਵਾਂਗੇ।
ਇਹਨੂੰ ਇਹ ਚ ਹਵਾ ਭਰ ਕੇ ਇਹਨੂੰ ਘਰੇ ਬਿਠਾਵਾਂਗੇ। ਇਹ 'ਚ ਛੋਟਾ ਗਾ, ਦੇਖੋ ਮੈਨੂੰ ਕਹਿੰਦੇ ਤੂੰ ਕੋਲ ਟੱਬ ਪਿਆ, ਇਹ ਤਾਂ ਹੁਣ ਛੋਟਾ ਗਾ, ਵੱਡਾ ਲਿਆਉਣ ਵਾਲਾ ਇਹਦੇ ਵਾਸਤੇ।
ਉਹ ਛੋਟਾ ਮਨਪ੍ਰੀਤ ਹਵਾ ਵੀ ਤਾਂ ਦੇਖ ਲਾ।
ਜਿਹੜਾ ਲੰਬਾ ਹੀ ਨਹੀਂ ਹੁੰਦਾ ਇੱਕ।
ਹਾਂ, ਲੰਬਾ ਜਿਹਾ ਜਿਹੜਾ ਹੁੰਦਾ ਉਹ ਲਿਆਉਣ ਵਾਲਾ।
ਇੱਥੇ ਰਾਹ ਚ ਪੈਣੇ।
ਗਾਈਜ਼, ਮੈਂ ਅੱਜ ਸੁਰਮਾ ਪਾਇਆਗਾ, ਦੱਸੋ ਕਿਵੇਂ ਲੱਗ ਰਿਹਾਗਾ। ਫਿਰ ਮੈਂ ਤੁਹਾਨੂੰ ਦੱਸੂਗੀ ਕਿਹੜੀ ਕੰਪਨੀ ਦਾ ਸੁਰਮਾ ਤੇ ਤੁਸੀਂ ਵੀ ਲਿਆਇਓ। ਤੇ ਅੱਜ ਆਪਣੇ ਘਰੇ ਆਪਣੇ ਉੱਪਰਲੇ ਪੋਰਸ਼ਨ ਤੇ ਏਸੀ ਲੱਗ ਗਿਆ, ਦੇਖੋ। ਆਹਾ ਹਾ ਹਾ ਹਾ, ਇੱਥੇ ਤਾਂ ਵਧੀਆ ਕੂਲਿੰਗ ਆਉਂਦੀ ਹੋ, ਇੱਥੋਂ ਤੱਕ ਇੱਥੇ ਨਹੀਂ ਆ ਰਹੀ, ਇੱਥੇ ਗਰਮੈਸ਼ ਲੱਗ ਰਹੀ।
ਕੋਈ ਨਹੀਂ ਦੀਦੀ, ਆ ਜਾ।
ਕਦੋਂ ਕੁ ਛੱਡਿਆਗਾ?
ਇਹਨੂੰ ਛੱਡੇ ਨੂੰ ਤਾਂ ਵਾਹਵਾ ਟਾਈਮ ਹੋ ਗਿਆ।
ਆ ਨਹੀਂ ਰਹੀ ਕੂਲਿੰਗ, ਇੱਥੇ ਆ ਰਹੀ ਆ ਹਜੇ ਇੱਥੇ। ਜਾਂ ਇਹਨੂੰ ਸਵਿੰਗ ਕਰੋ, ਇੱਥੇ ਆ ਰਹੀ ਹੈ। ਤੁਸੀਂ ਪਤਾ ਕਿਵੇਂ ਰੱਖੋ ਬਈ ਮਸ਼ੀਨਾਂ, ਐਂ ਨਾ ਲਾਓ, ਐਂ ਐਂ ਰੱਖੋ, ਇੱਕ ਇੱਥੇ, ਇੱਕ ਇੱਥੇ, ਇੱਕ ਇੱਥੇ, ਐਂ ਰੱਖੋ। ਸਹੀ ਨਹੀਂ ਲੱਗੀਆਂ ਹੋਈਆਂ ਮਸ਼ੀਨਾਂ ਇੱਥੇ। ਆਹ ਦੇਖ ਲਓ ਗਾਈਜ਼, ਇੱਧਰ ਸਾਡੇ ਦੋ, ਜੇ ਤੁਸੀਂ ਕਹਿੰਦੇ ਹੋ ਨਾ ਜੁਝਾਰ ਦੀ ਸ਼ਕਲ ਦੇਖੋ, ਇਹ ਸੇਮ ਸ਼ਕਲਾਂ ਵਾਲੇ ਬੱਚੇ ਨੇ ਸਾਡੇ ਘਰੇ ਦੋ। ਉਹ ਆਹ ਦੇਖ ਲਓ, ਇਹ ਸਾਡਾ ਜਮੀ ਛੋਟਾ ਬੱਚਾ ਗਾ। ਆਹ ਡਾਈਪਰ ਦੀ ਸਮੈਲ ਦੇਖੋ।
ਕੱਪੜੇ ਕੱਪੜੇ ਲਾ ਲਾ।
ਆਏ ਓਏ, ਆਹ ਦੇਖ ਲਓ ਬੀਬੀ, ਛੋਟਾ ਜਵਾਕ ਦੇਖ ਲਾ, ਟੱਬ 'ਚ ਪਿਆਗਾ। ਮੰਮੀ ਦੇ ਦੋਨੇ ਪੋਤੇ ਕਮਲੇ ਨੇ, ਮੰਮੀ ਦੇ ਦੋਨੇ ਪੋਤੇ।
ਜਦੋਂ ਰਾਜੂ ਆ ਗਿਆ ਨਾ, ਇਹਦੇ ਵਿੱਚ ਹਵਾ ਭਰ ਲੈ ਚੰਗਾ। ਜਦੋਂ ਰਾਜੂ ਆ ਗਿਆ
ਬਾਜੀ ਜਾਣਾ, ਫੂਕਾ ਮਾਰ ਕੇ ਨਹੀਂ ਭਰਦਾ ਇਹ ਚਾਚਾ ਜੀ ਵਾਲਿਓ।
ਮੈਂ ਤੱਬੇ ਜਾ ਕਣਾ ਮੰਮੀ, ਮੀਂਹ ਨੇ ਭੜਿਆ ਹੁੰਦਾ।
ਲੋ ਵੀ ਜੁਝਾਰ ਸਿੰਘ ਜੀ ਚਲੇ ਗਏ ਨੇ ਆਪਣੀ ਦੀਦੀ ਨਾਲ ਖੇਡਣ ਵਾਸਤੇ, ਠੀਕ ਹੈ। ਤੇ ਆਪਾਂ ਬਣਾ ਰਹੇ ਹਾਂ ਕੱਦੂ ਦੀ ਸਬਜ਼ੀ। ਤੇ ਜਿਹੜਾ ਆਪਣਾ ਚੈਨਲ ਆ ਫਿੱਟ ਵਿਦ ਮੀ ਹਨਾ, ਤੇ ਉਹਦੀ ਵੀਡੀਓ ਆਪਾਂ ਬਣਾ ਲਈ ਆ। ਨੈਕਸਟ ਵੀਡੀਓ ਜਿਹੜੀ ਹੈਗੀ ਆ ਤੇ ਉਹ ਆਪਾਂ ਅਪਲੋਡ ਕਰਾਂਗੇ, ਬਟ ਪਹਿਲਾਂ ਤੁਸੀਂ ਪਹਿਲੀ ਵੀਡੀਓ ਦੇਖ ਲਓ, ਕਿਉਂਕਿ ਆਪਾਂ ਚੱਲਣਾਗਾ ਜੀ ਸਟੈਪ ਬਾਏ ਸਟੈਪ, ਠੀਕ ਆ। ਆਪਾਂ ਇੱਕ ਵੀ ਸਟੈਪ ਪਿੱਛੇ ਨਹੀਂ ਹਟਣਾ। ਤੇ ਜਿਹੜੀ ਆ ਸੈਕੰਡ ਵੀਡੀਓ ਆ, ਇਹ ਮੇਰੀ ਜਰਨੀ ਆਊਗੀ ਸਾਰੀ ਵੀ ਪ੍ਰੈਗਨੈਂਸੀ ਤੋਂ ਬਾਅਦ, ਸੀ ਸੈਕਸ਼ਨ ਤੋਂ ਬਾਅਦ ਮੈਂ ਇੰਨੀ ਜਲਦੀ ਆਪਦੇ ਆਪ ਨੂੰ ਮੇਨਟੇਨ ਕਿਵੇਂ ਕੀਤਾ। ਓਕੇ, ਤੇ ਹੁਣ ਆਪਾਂ ਸਬਜ਼ੀ ਬਣਾ ਲਈਏ। ਸਬਜ਼ੀ ਅੱਜ ਆਪਾਂ ਬਣਾਈ ਆ ਕੱਦੂ, ਅੱਜ ਆਪਾਂ ਦੁੱਧ ਕੱਦੂ ਬਣਾਵਾਂਗੇ। Then ਇਸ ਤੋਂ ਬਾਅਦ ਆਪਾਂ ਆਟਾ ਗੁੰਨਣਾਗਾ, ਫਿਰ ਆਪਾਂ ਫ੍ਰੀ, ਫਿਰ ਆਪਾਂ ਆਪਦੀ ਗੇਮ ਲਾਉਣੀ ਆ ਘੰਟਾ, ਬੈਡਮਿੰਟਨ ਖੇਡਾਂਗੇ, ਆਪਣੇ ਵਰਕਆਊਟ 'ਚ ਆ ਜਾਂਦੀ ਆ। ਲੋ ਬਈ ਗਾਈਜ਼, ਹੁਣ ਆਪਾਂ ਜਾ ਰਹੇ ਹਾਂ ਆਪਣੇ ਤਾਇਆ ਜੀ ਕੇ ਘਰੇ ਬੈਡਮਿੰਟਨ ਖੇਡਣ। ਵੀ ਕੰਮ ਸਾਰੇ ਫਿਨਿਸ਼ ਹੋ ਗਏ, ਠੀਕ ਆ। ਸਬਜ਼ੀ ਬਣਾਈ ਦੁੱਧ ਕੱਦੂ, ਉਹਦੇ 'ਚ ਦੁੱਧ ਵੀ ਪਾਤਾ, ਰਿੱਝ ਵੀ ਗਈ, ਆਟਾ ਵੀ ਗੁੰਨਤਾ, ਠੀਕ ਹੈ। ਹੁਣ ਸੁਖਲੀਨ ਨੂੰ ਕਹਿਤਾ, ਜੁਝਾਰ ਨੂੰ ਲੈ ਕੇ ਆ ਰਹੀ ਆ। ਆਪਾਂ ਜਾ ਰਹੇ ਹਾਂ ਉੱਧਰ ਬੈਡਮਿੰਟਨ ਖੇਡਣ। ਬੈਡਮਿੰਟਨ ਖੇਡਣ ਤੋਂ ਬਾਅਦ ਫਿਰ ਆਪਾਂ ਵਾਪਸ ਆਵਾਂਗੇ। ਆਹ ਆਉਂਦੇ ਦੰਦ ਕੱਢਦੇ ਦੋਨੇ ਭੈਣ ਭਰਾ। ਸਹੀ ਸਹੀ ਦੱਸੋ, ਇਹਨਾਂ ਦੋਨੇ ਗੋਲ ਮੋਲ ਆ ਨਾ, ਇਹ ਸਾਡੇ ਦੋਨੇ ਗੋਲ ਮੋਲ ਬੱਚੇ।